ਜੀ ਸਰ।
ਇੱਕ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ 22 ਤਰੀਕ ਨੂੰ ਪਾਰਟੀ ਦੀ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੈ, ਉਹ ਪਾਰਟੀ ਦੇ ਹੈੱਡ ਆਫਿਸ ਚੰਡੀਗੜ੍ਹ ਦੇ ਵਿੱਚ ਬਾਅਦ ਦੁਪਹਿਰ 2:30 ਵਜੇ ਰੱਖੀ। ਉਹਦੇ ਵਿੱਚ ਸਾਰੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਪੰਜਾਬ ਦੇ ਵਿੱਚ ਲਾਸਟ ਫੇਜ਼ ਦੇ ਵਿੱਚ ਹੈ ਔਰ 1 ਜੂਨ ਨੂੰ ਵੋਟਾਂ ਪੈਣੀਆਂ, ਸਾਰੀ ਪਾਰਲੀਮੈਂਟ ਦੀ ਟੋਟਲ ਜਿਹੜੀ ਸਟ੍ਰੈਟਜੀ ਹੈ ਇਲੈਕਸ਼ਨ ਲੜਨ ਦੀ, ਉਹ ਅਸੀਂ ਉਹਦੇ ਵਿੱਚ ਤੈਅ ਕਰਾਂਗੇ। ਔਰ ਦੂਜਾ ਜਿਹੜੀ ਸੂਬੇ ਦੀ ਕਰੰਟ ਰਾਜਨੀਤਿਕ ਸਥਿਤੀ ਹੈ ਜਾਂ ਦੇਸ਼ ਦੀ ਜਿਹੜੀ ਲੇਟੈਸਟ ਪੋਲੀਟੀਕਲ ਸਿਚੁਏਸ਼ਨ ਹੈ, ਉਹਦੇ ਉੱਤੇ ਵੀ ਖੁੱਲ੍ਹ ਕੇ ਸਾਰਾ ਜਿਹੜਾ ਉਹ ਵਿਚਾਰ ਵਟਾਂਦਰਾ ਜਿਹੜਾ ਉਹ ਕਰਾਂਗੇ। ਇਸ ਕਰਕੇ ਪਹਿਲੀ ਤੇ ਜਾਣਕਾਰੀ ਮੈਂ ਇਹੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ 22 ਮਾਰਚ ਨੂੰ ਸਾਡੀ ਕੋਰ ਕਮੇਟੀ ਦੀ ਮੀਟਿੰਗ। ਦੂਜਾ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਆ, ਪਹਿਲਾਂ ਤਾਂ ਇਹ ਗੱਲ ਸਾਹਮਣੇ ਆ ਗਈ ਕਿ ਹੁਣ ਹੋਰ ਆਮ ਆਦਮੀ ਆਮ ਆਦਮੀ ਪਾਰਟੀ ਕੋਲੇ ਨਹੀਂ ਰਹੇ ਔਰ ਹੁਣ 92 ਐਮਐਲਏ ਜਿਹੜੀ ਪਾਰਟੀ ਨੇ ਜਿੱਤੇ ਸੀ, ਉਹਨੂੰ ਪੰਜ ਤਾਂ ਮੰਤਰੀ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨਾ ਪਿਆ ਔਰ ਦੂਜਾ ਇੱਕ ਕਾਂਗਰਸ ਤੋਂ ਸਾਬਕਾ ਐਮਐਲਏ ਲਿਆ, ਉਹਨੂੰ ਮੈਦਾਨ ਦੇ ਵਿੱਚ ਉਤਾਰਿਆ, ਇੱਕ ਤਾਂ ਆਰਟਿਸਟ ਲੱਭ ਕੇ ਉਤਾਰਿਆ। ਸੋ ਜਿਹੜੀ ਸਥਿਤੀ ਹੈ, ਇੱਕ ਕਾਂਗਰਸ ਦਾ ਹੋਰ ਸਿਟਿੰਗ ਐਮਐਲਏ, ਉਹਨੂੰ ਵੀ ਜਿਹੜਾ ਉਥੋਂ ਅਸਤੀਫਾ ਦਵਾਇਆ ਗਿਆ ਇਸੇ ਪਰਪਸ ਵਾਸਤੇ। ਇੱਥੋਂ ਜਿਹੜੀ ਹਾਲੋਨੈਸ ਹੈ, ਖੋਖਲਾਪਨ ਹੈ ਆਮ ਆਦਮੀ ਪਾਰਟੀ ਦਾ, ਕਿ ਹੁਣ ਇਸ ਵੇਲੇ ਸਥਿਤੀ ਇਹ ਹੈ ਕਿ ਇਹਨਾਂ ਵਾਸਤੇ ਉਮੀਦਵਾਰ ਵੀ ਇਸ ਪਾਰਟੀ ਨੂੰ ਆਮ ਲੋਕਾਂ ਦੇ ਵਿੱਚੋਂ ਨਹੀਂ ਲੱਭ ਰਿਹਾ। ਇੱਕ ਤਾਂ ਇਸ ਚੀਜ਼ ਨੇ ਇਹ ਸਾਬਤ ਕਰ ਦਿੱਤਾ। ਦੂਜੀ ਗੱਲ ਹੈ ਕਿ ਪੰਜੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹਨਾਂ ਕੋਲੇ ਵੱਡੇ ਵੱਡੇ ਮਹਿਕਮੇ ਨੇ। ਖੁੱਡੀਆਂ ਸਾਹਿਬ ਕੋਲੇ ਖੇਤੀਬਾੜੀ ਦਾ ਮਹਿਕਮਾ ਔਰ ਕਿਸਾਨਾਂ ਦੀ ਦੇਖੋ ਕਿੰਨੀ ਵੱਡੀ ਸਮੱਸਿਆ, ਔਰ ਅੱਗੋਂ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਹੈ ਕਿ ਪ੍ਰੋਕਿਉਰਮੈਂਟ ਦਾ ਸੀਜ਼ਨ ਅਗਲੇ ਮਹੀਨੇ ਅਪ੍ਰੈਲ ਦੇ ਵਿੱਚ ਵਾਢੀ ਸ਼ੁਰੂ ਹੋ ਜਾਣੀ। ਇਸੇ ਤਰ੍ਹਾਂ ਜਿਹੜੇ ਸਰਦਾਰ ਬਲਬੀਰ ਸਿੰਘ ਜੀ ਨੇ, ਡਾਕਟਰ ਸਾਹਿਬ, ਉਹਨਾਂ ਕੋਲੇ ਹੈਲਥ ਦਾ ਕਿੰਨਾ ਵੱਡਾ ਅਹਿਮ ਡਿਪਾਰਟਮੈਂਟ ਹੈ। ਇਸੇ ਤਰ੍ਹਾਂ ਮੀਤ ਹੇਅਰ ਦੇ ਕੋਲ ਵੀ ਚਾਰ ਪੰਜ ਡਿਪਾਰਟਮੈਂਟ ਨੇ। ਜਿਹੜੇ ਲਾਲਜੀਤ ਭੁੱਲਰ ਹੈ, ਉਹਨਾਂ ਕੋਲੇ ਰੂਰਲ ਡਿਵੈਲਪਮੈਂਟ ਦਾ ਕਿੱਡਾ ਅਹਿਮ ਡਿਪਾਰਟਮੈਂਟ ਹੈ ਵਿਕਾਸ ਵਾਸਤੇ, ਨਾਲ ਟਰਾਂਸਪੋਰਟ ਦਾ ਡਿਪਾਰਟਮੈਂਟ ਹੈ। ਇਸ ਕਰਕੇ ਪੰਜਾਂ ਹੀ ਜਿਹੜੇ ਮੰਤਰੀ ਸਾਹਿਬਾਨ ਨੇ ਉਹਨਾਂ ਕੋਲੇ, ਧਾਲੀਵਾਲ ਸਾਹਿਬ ਨੇ ਪੰਜਵੇਂ ਮੰਤਰੀ, ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਸਰਕਾਰ ਜੇ ਸਾਰੀ 2.5 ਮਹੀਨੇ ਇਲੈਕਸ਼ਨ ਲੜਦੀ ਰਹੇਗੀ ਤੇ ਮਹਿਕਮੇ ਦੇ ਜਿਹੜੇ ਕੰਮ ਆ ਉਹ ਦੱਸੋ ਕੌਣ ਕਰੇਗਾ? ਏਡੇ ਏਡੇ ਵੱਡੇ ਮਹਿਕਮੇ, ਏਡੇ ਏਡੇ ਇੰਪੋਰਟੈਂਟ ਆਉਣ ਵਾਲੇ ਸਮੇਂ 'ਚ ਜਿਹੜੇ ਕੰਮ ਹੈ, ਤੇ ਇਹ ਤਾਂ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਆ ਸਿਵਾਏ, ਕਿਉਂਕਿ ਮਜਬੂਰੀ ਹੁੰਦੀ ਹੈ ਜਦੋਂ ਕੈਂਡੀਡੇਟ ਬੰਦਾ ਪਾਰਲੀਮੈਂਟ ਦਾ ਬਣ ਜਾਂਦਾ, ਏਡਾ ਵੱਡਾ ਹਲਕਾ ਹੁੰਦਾ, ਤੇ ਪੰਜਾਬ ਦੀ ਜਨਤਾ ਜਿਹੜੀ ਆ ਉਹ ਕਿੱਥੇ ਜਾਵੇ 2.5 ਮਹੀਨੇ ਵਾਸਤੇ? ਜਿਹੜੇ ਰੂਟੀਨ ਦੇ ਕੰਮ ਨੇ, ਜਿਹੜਾ ਫਾਈਲ ਵਰਕ ਹੈ, ਜਿਹੜੀ ਡਿਵੈਲਪਮੈਂਟ ਦੇ ਕੰਮ ਰੂਟੀਨ ਦੇ ਵਿੱਚ ਚੱਲਦੇ ਆ, ਜਿਹੜੇ ਹੈਲਥ ਦੇ ਇੰਨੀਆਂ ਇੰਨੀਆਂ ਫਾਈਲਾਂ ਇਕੱਠੀਆਂ ਹੋ ਜਾਂਦੀਆਂ ਕਿ ਜਿੱਥੇ ਮੰਤਰੀ ਦੇ ਸਾਈਨ ਨਾ ਹੋਣ ਤੇ ਕੰਮ ਉੱਥੇ ਖੜ੍ਹ ਜਾਂਦਾ। ਤੇ ਇਹਦਾ ਮਤਲਬ ਹੈ ਕਿ ਸਰਕਾਰ ਸਿਰਫ ਚੋਣਾਂ ਲੜਨ ਵਾਸਤੇ ਰਹਿ ਗਈ। ਜਿਹੜੀ ਜਨਤਾ ਦੀ ਸੇਵਾ ਦਾ ਜਿਹੜਾ ਕਨਸੈਪਟ ਸੀ, ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਇਹ ਕਰਾਂਗੇ, ਉਹ ਤਾਂ ਬਿਲਕੁਲ ਹੀ ਖਤਮ ਹੋ ਗਿਆ। ਇਸ ਕਰਕੇ ਜ਼ਿੰਮੇਵਾਰੀ ਬਣਦੀ ਹੈ ਕਿ ਸਾਰੇ ਸਾਡੇ ਵੱਲੋਂ ਬਾਕੀ ਮੰਤਰੀਆਂ ਨੂੰ ਲੜਾ ਲਓ, ਪਰ ਉਹਦੀ ਥਾਂ ਤੇ ਮੰਤਰੀ ਬਣਾ ਲਓ। ਤੁਹਾਡੇ ਕੋਲ ਐਮਐਲਏ ਹੈਗੇ ਨੇ, ਮੰਤਰੀ ਨਵੇਂ ਬਣਾ ਲਓ। ਘੱਟੋ ਘੱਟ ਪੰਜਾਬ ਦੀ ਜਨਤਾ ਨੂੰ ਤੁਸੀਂ 2-2.5 ਮਹੀਨੇ ਕਿਸ ਚੀਜ਼ ਦੀ ਸਜ਼ਾ ਦਿਓਗੇ ਕਿ ਇੱਕ ਵੀ ਮੰਤਰੀ ਸੈਕਟਰੀਏਟ ਦੇ ਵਿੱਚ ਅਵੇਲੇਬਲ ਨਹੀਂ ਹੋਣਾ ਤੇ ਸਾਰਾ ਫਾਈਲ ਵਰਕ ਰੁਕ ਜਾਣਾ, ਤੇ ਸਾਡਾ ਜਿਹੜਾ ਪੰਜਾਬ ਦਾ ਕੰਮ ਹੈ ਉਹ ਲੋਕਾਂ ਦਾ ਉਹ 2.5-2.5 ਮਹੀਨੇ ਅੱਗੇ ਹੀ ਦਫ਼ਤਰਾਂ ਦੇ ਵਿੱਚ ਕੋਈ ਨਹੀਂ ਬੈਠਦਾ, ਤੇ ਜਦੋਂ ਮੰਤਰੀ ਤੋਂ ਸਾਰੇ ਇਲੈਕਸ਼ਨ ਦੇ ਵਿੱਚ ਚਲੇ ਗਏ ਤੇ ਫਿਰ ਥੱਲੇ ਅਫਸਰ ਕਿਹੜਾ ਲੱਭਣਾ? ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਜੇ ਸਹੀ ਮਾਇਨਿਆਂ ਦੇ ਵਿੱਚ ਇਹ ਸੇਵਾ ਕਰਨੀ ਚਾਹੁੰਦੇ ਆ ਤੇ ਫਿਰ ਇਹਨਾਂ ਨੂੰ ਆਪਣਾ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ। ਜਿਹੜੀ ਅੰਦਰ ਖਾਤੇ ਕਾਂਗਰਸ ਦੀ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਲੁਕਣ ਮੀਚੀ ਹੈ, ਉਹ ਹਾਲੇ ਵੀ ਚੱਲ ਰਹੀ ਹੈ। ਅੱਜ ਖਬਰਾਂ ਵੀ ਲੱਗ ਰਹੀਆਂ ਵੱਖ-ਵੱਖ ਚੈਨਲਾਂ ਦੇ ਵਿੱਚ ਵੀ ਹਾਲੇ ਵੀ ਸਮਝੌਤੇ ਦੀਆਂ ਗੱਲਾਂ ਚੱਲਦੀਆਂ। ਪਰ ਸਮਝੌਤਾ ਤੇ ਇਹਨਾਂ ਦਾ ਕਦੇ ਵੀ ਅੰਦਰੋਂ ਟੁੱਟਿਆ ਨਹੀਂ, ਕਿਉਂਕਿ ਦਿੱਲੀ ਦੇ ਵਿੱਚ ਇਹ ਸਾਰੇ ਜਿਹੜੇ ਆ ਉਹ ਇਕੱਠੇ ਆ, ਬਾਕੀ ਦੇਸ਼ ਦੇ ਵਿੱਚ ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਇਹ ਇਕੱਠੇ ਆ। ਤੇ ਫਿਰ ਇਹ ਕਿੱਦਾਂ ਹੋ ਸਕਦਾ ਕਿ ਭਗਵੰਤ ਮਾਨ ਜੀ ਜਦੋਂ ਦਿੱਲੀ ਜਾਂਦੇ ਆ, ਕੇਜਰੀਵਾਲ ਸਾਹਿਬ ਤੇ ਖੜਗੇ ਸਾਹਿਬ ਉੱਥੇ ਤਾਂ ਇਕੱਠੀਆਂ ਮੀਟਿੰਗਾਂ ਕਰਦੇ ਆ, ਤੇ ਪੰਜਾਬ 'ਚ ਆ ਕੇ ਇੱਥੇ ਲੋਕਾਂ ਨੂੰ ਦਿਖਾਵਾ ਕਰਨ ਵਾਸਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਪੈਂਦੇ। ਇਸ ਕਰਕੇ ਇਹ ਰਲ ਕੇ ਠੱਗੀ ਮਾਰ, ਜਿੱਥੇ ਉਹਨਾਂ ਕੋਲ ਕੈਂਡੀਡੇਟ ਨਹੀਂ ਹੁੰਦਾ ਉੱਥੇ ਕਾਂਗਰਸ ਵਾਲੇ ਬੰਦਾ ਭੇਜ ਦਿੰਦੇ ਆ ਕਿ ਆਹ ਸਾਡਾ ਸਿਟਿੰਗ ਐਮਐਲਏ ਲੈ ਜਾਓ, ਇਹਨੂੰ ਲੜਾ ਲਓ। ਜਿੱਥੇ ਕੋਈ ਸਾਬਕਾ ਐਮਐਲਏ ਦੀ ਲੋੜ ਆ, ਸਾਬਕਾ ਐਮਐਲਏ ਉਹਨਾਂ ਨੂੰ ਦੇ ਦਿੰਦੇ। ਇਸ ਕਰਕੇ ਇਹ ਰਲ ਕੇ ਜਿਹੜੀ ਲੁਕਣ ਮੀਟੀ ਖੇਡ ਰਹੇ ਆ, ਪੰਜਾਬ ਦੀ ਜਨਤਾ ਨੂੰ ਇਹਨਾਂ ਤੋਂ ਸੁਚੇਤ ਹੋਣਾ ਚਾਹੀਦਾ, ਕਿਉਂਕਿ ਦੋਨੋਂ ਪਾਰਟੀਆਂ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਪਿਛਲੇ ਸਮੇਂ 'ਚ ਪੰਜਾਬ ਦਾ ਕੀਤਾ। ਇਸ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਦੋਨਾਂ ਤੋਂ ਪੰਜਾਬ ਦੀ ਜਨਤਾ ਨੂੰ ਸੁਚੇਤ ਰਹਿਣਾ ਚਾਹੀਦਾ। ਤੇ ਅੱਜ ਮੀਡੀਆ ਦੇ ਵਿੱਚ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਕਿ ਕਿਹਦੇ ਨਾਲ ਸਮਝੌਤਾ ਹੋਏਗਾ, ਕਿਹਦੇ ਨਾਲ ਨਹੀਂ ਹੋਏਗਾ, ਉਹ ਸਾਡੇ ਪ੍ਰਧਾਨ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਸਾਰੀਆਂ ਆਪਸ਼ਨਸ ਓਪਨ ਹੀ ਹੁੰਦੀਆਂ ਕਿ ਪੰਜਾਬ ਦੇ ਭਲੇ ਵਾਸਤੇ, ਬਿਹਤਰੀ ਵਾਸਤੇ ਜੋ ਕੁਝ ਕਰਨਾ ਪਏਗਾ ਪਾਰਟੀ ਉਹ ਜ਼ਰੂਰ ਕਰੇਗੀ, ਪਰ ਉਹ ਤੁਹਾਡੇ ਨਾਲ ਸਾਂਝਾ ਉਦੋਂ ਕਰਾਂਗੇ ਜਦੋਂ ਕੋਈ ਫੈਸਲਾ ਹੋਵੇ।
ਕੋਰ ਕਮੇਟੀ ਵਾਲਾ ਇੱਕ ਵਾਰ ਦੁਬਾਰਾ ਸਰ।
ਮੁੱਖ ਮੁੱਦਾ ਤਾਂ ਇਹੀ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੈ ਉਹ ਅਨਾਉਂਸ ਹੋ ਗਈ ਹੈ ਔਰ ਉਹਦੇ ਵਾਸਤੇ ਜ਼ਰੂਰੀ ਹੁੰਦਾ ਹੈ ਕਿ ਬੜੀ ਵੱਡੀ ਇਲੈਕਸ਼ਨ ਹੈ, ਸਾਰੀ ਇਲੈਕਸ਼ਨ ਸਟ੍ਰੈਟਜੀ ਕਿ ਕਿਸ ਤਰੀਕੇ ਪਾਰਟੀ ਦਾ ਕੰਪੇਨ ਚੱਲੇਗਾ, ਕਿੱਥੇ ਕਿੱਥੇ ਕਿਹਦੀ ਕੀ ਕੀ ਡਿਊਟੀਆਂ ਹੋਣਗੀਆਂ, ਉਹ ਸਾਰਾ ਵਿਸਥਾਰ ਦੇ ਵਿੱਚ ਹਮੇਸ਼ਾ ਹੀ ਹਰ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਹੈ ਉਹ ਤੈਅ ਹੁੰਦਾ। ਇਸ ਕਰਕੇ ਸਾਰੇ ਕੋਰ ਕਮੇਟੀ ਦੇ ਮੈਂਬਰ ਆਪੋ ਆਪਣੀ ਕੋਈ ਵੀ ਰਾਏ ਹੋਏ ਇਲੈਕਸ਼ਨ ਦੇ ਸੰਬੰਧ ਦੇ ਵਿੱਚ, ਉਹ ਮੀਟਿੰਗ ਦੇ ਵਿੱਚ ਉਹਨਾਂ ਦੀ ਲਈ ਜਾਂਦੀ ਹੈ, ਤਾਂ ਜੋ ਫਾਈਨਲ ਇੱਕ ਸਟ੍ਰੈਟਜੀ ਬਣਾ ਕੇ ਤੇ ਫਿਰ ਪਾਰਟੀ ਜਿਹੜੀ ਹੈ, ਕਿਉਂਕਿ ਆਲਰੇਡੀ ਸਾਡੀ ਪ੍ਰਧਾਨ ਸਾਹਿਬ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ ਔਰ ਬਹੁਤ ਇਨਕਰੇਜਿੰਗ, ਬਹੁਤ ਉਤਸ਼ਾਹਜਨਕ ਹੁੰਗਾਰਾ ਉਸ ਯਾਤਰਾ ਨੂੰ ਪਹਿਲਾਂ ਹੀ ਪੰਜਾਬ ਦੇ ਵਿੱਚ ਮਿਲਿਆ।
ਡਾਕਟਰ ਸਾਹਿਬ, ਹੋਲਾ
ਇਸੇ ਕਰਕੇ ਸਾਡੇ ਜਿਹੜੇ ਵਿਰੋਧੀ ਹੈ ਸਾਰੇ ਇਕੱਠੇ ਹੋਏ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਸ ਤਰੀਕੇ ਜਨਤਾ ਉਹਦੇ ਵਿੱਚ ਸ਼ਾਮਲ ਹੋ ਰਹੀ ਹੈ, ਉਹਦੇ ਤੋਂ ਸਪਸ਼ਟ ਹੈ ਕਿ ਆਉਣ ਵਾਲਾ ਰਿਜ਼ਲਟ ਪੰਜਾਬ ਦਾ ਕਿਸ ਪਾਸੇ ਜਾਏਗਾ।
ਸਰ, ਕਿੰਨੀ ਤਰੀਕ ਨੂੰ ਹੋਣੀ ਸਰ ਕੋਰ ਕਮੇਟੀ ਦੀ ਮੀਟਿੰਗ? ਕਿੰਨੀ ਤਰੀਕ ਦੀ ਹੈ ਕੋਰ?
22 ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਬਾਅਦ ਦੁਪਹਿਰ 2:30 ਵਜੇ।
ਡਾਕਟਰ ਸਾਹਿਬ, ਹੋਲਾ ਮਹੱਲਾ ਆ ਰਿਹਾ ਜੀ, ਕੋਈ ਅਕਾਲੀ ਦਲ ਵੀ ਕੋਈ ਕਾਨਫਰੰਸ ਕਰੇਗਾ ਜੀ?
ਨਹੀਂ, ਵੈਸੇ ਤੇ ਅਸੀਂ ਪਿਛਲੀ ਵਾਰੀ ਵੀ ਕੁਝ ਕਾਰਨ ਕਰਕੇ ਨਹੀਂ ਕੀਤੀ ਸੀ, ਕਿਉਂਕਿ ਹੁਣ ਗਵਰਨਮੈਂਟ ਜਿਹੜੀ ਹੈਗੀ ਹੈ ਉਹ ਕਿਸੇ ਵੀ ਤਰੀਕੇ ਜਿਹੜੀ ਹੈ ਸਪੋਰਟ ਨਹੀਂ ਕਰਦੀ। ਤੇ ਹੁਣ ਤਾਂ ਵੈਸੇ ਕੋਡ ਆਫ ਕੰਡਕਟ ਹੋ ਗਿਆ ਤੇ ਫਿਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਕਈ ਤਰ੍ਹਾਂ ਦੀਆਂ। ਅੱਗੇ ਵੀ ਇੱਕ ਵਾਰੀ ਕੋਡ ਆਫ ਕੰਡਕਟ ਦੇ ਵਿੱਚ ਤੁਹਾਨੂੰ ਯਾਦ ਹੋਣਾ, ਉਦੋਂ ਬਹੁਤ ਲਾਸਟ ਡੇ ਤੱਕ ਪ੍ਰੋਬਲਮ ਆਈਆਂ ਸੀ। ਇਸ ਕਰਕੇ ਤਾਂ ਪਾਰਟੀ 'ਚ ਅਸੀਂ ਵਿਚਾਰ ਕਰ ਲਾਂਗੇ, ਪਰ ਜਦੋਂ ਵੀ ਕੋਡ ਆਫ ਕੰਡਕਟ ਹੁੰਦਾ ਦੂਸਰੀ ਜਿਹੜੀਆਂ ਇਹ ਕਿਉਂਕਿ ਧਾਰਮਿਕ ਜਿਹੜਾ ਮੇਲਾ ਹੁੰਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਫਿਰ ਕਈ ਤਰ੍ਹਾਂ ਦੀਆਂ ਉਹਦੇ ਤੇ ਬੰਦਸ਼ਾਂ ਹੁੰਦੀਆਂ। ਇਸ ਕਰਕੇ ਅੱਗੇ ਵੀ ਅਸੀਂ ਕਈ ਵਾਰੀ ਇਹਦੇ ਕਰਕੇ ਨਹੀਂ ਕੀਤੀ, ਅਸੀਂ ਹੁਣ ਵੀ ਹਾਲੇ ਵਿਚਾਰ ਕਰਾਂਗੇ।
ਸ਼ਡਿਊਲ ਨੂੰ ਲੈ ਕੇ ਵੀ?
ਸਾਡੀ ਜਿਹੜੀ ਹੈ ਇਹ ਤਾਂ ਡੇਟਾਂ ਇਲੈਕਸ਼ਨ ਕਮਿਸ਼ਨ ਨੇ ਤੈਅ ਕਰਨੀ ਹੈ, ਇਹਦੇ 'ਚ ਕੋਈ ਸਾਡਾ ਆਪਣਾ ਤਾਂ ਰੋਲ ਨਹੀਂ। ਸਟੇਟ ਗਵਰਨਮੈਂਟ ਨੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਸੁਜੈਸ਼ਨ ਜਿਹੜੇ ਜ਼ਿਆਦਾਤਰ ਸਟੇਟ ਗਵਰਨਮੈਂਟ ਵੱਲੋਂ ਜਾਂਦੇ ਹੁੰਦੇ ਆ, ਪਰ ਅਪ੍ਰੈਲ ਦਾ ਮਹੀਨਾ ਤਾਂ ਕੁਦਰਤੀ ਗੱਲ ਹੈ ਸਾਡੇ ਵਾਢੀ ਹੁੰਦੀ ਹੈ, ਇਸ ਕਰਕੇ ਅੱਗੇ ਮਈ 'ਚ ਹੁੰਦੀ ਸੀ, ਐਤਕੀਂ ਥੋੜ੍ਹਾ ਹੋਰ ਅੱਗੇ ਚਲੀ ਗਈ। ਪਰ ਇਹ ਤਾਂ ਇਲੈਕਸ਼ਨ ਕਮਿਸ਼ਨ ਦਾ ਪ੍ਰੈਰੋਗੇਟਿਵ, ਇਹ ਜੋ ਉਹਨਾਂ ਨੇ ਕੀਤਾ। ਇੱਕ ਮੈਂ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਵੀ ਕਰਦਾ ਅੱਜ ਉਚੇਚੇ ਤੌਰ ਦੇ ਉੱਤੇ ਕਿ ਅੱਜ 6 ਸਟੇਟਾਂ ਦੇ ਉਹਨਾਂ ਨੇ ਗ੍ਰਹਿ ਮੰਤਰੀ ਵੀ ਬਦਲੇ ਆ, ਇੱਕ ਸਟੇਟ ਦਾ ਡੀਜੀਪੀ ਵੀ ਬਦਲਿਆ, ਕੁਝ ਹੋਰ ਸੀਨੀਅਰ ਆਈਏਐਸ ਅਫਸਰ ਜਿਹੜੇ ਉਹਨਾਂ ਦੇ ਤਬਾਦਲੇ ਵੀ ਕੀਤੇ। ਇਸ ਕਰਕੇ ਇਹ ਜਿਹੜੇ ਫੈਸਲੇ ਆ, ਇਹ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਦ੍ਰਿੜਤਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ, ਉਸ ਪਾਸੇ ਸੰਕੇਤ। ਅਸੀਂ ਇਹਨੂੰ welcome ਕਰਦੇ ਹਾਂ, ਕਿਉਂਕਿ ਜਿਹੜੇ ਚੰਗੇ ਕੰਮ ਕਰੇਗਾ ਇਲੈਕਸ਼ਨ ਕਮਿਸ਼ਨ, ਹਮੇਸ਼ਾ ਅਸੀਂ welcome ਕਰਾਂਗੇ, ਕਿਉਂਕਿ ਜਿਹੜੀ ਦੁਰਵਰਤੋਂ ਹੁੰਦੀ ਆ ਗਵਰਨਮੈਂਟ ਮਸ਼ੀਨਰੀ, ਉਹਦੀ ਸਖਤੀ ਨਾਲ ਉਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਨੱਥ ਪਾਉਣੀ ਚਾਹੀਦੀ, ਕਿਉਂਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਆ, ਇਹ ਦੇਸ਼ ਦੀ ਬਹੁਤ ਵੱਡੀ ਲੋੜ ਹੈ। ਉਹ ਤਾਂ ਹੀ ਸੰਭਵ ਹੋ ਸਕਦਾ ਜੇ ਇਲੈਕਸ਼ਨ ਕਮਿਸ਼ਨ ਇਸ ਤਰ੍ਹਾਂ ਦਲੇਰਾਨਾ ਤਰੀਕੇ ਦੇ ਨਾਲ ਫੈਸਲੇ ਲਏ ਤੇ ਜਿੱਥੇ ਵੀ ਕਿਤੇ ਸਰਕਾਰ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਦੀ ਹੈ, ਉੱਥੇ ਸਖਤੀ ਨਾਲ ਇਹੋ ਜਿਹਾ ਐਕਸ਼ਨ ਲਵੇ। ਇਹ ਚੰਗੀ ਗੱਲ ਹੈ, ਅੱਜ ਉਹਨਾਂ ਨੇ ਪਹਿਲੇ ਦਿਨ ਹੀ ਐਕਸ਼ਨ ਲਿਆ, ਇਹਨੂੰ ਅਸੀਂ welcome ਕਰਦੇ।
ਅਨੰਦਪੁਰ ਸਾਹਿਬ ਦੀ ਸੀਟ ਤੋਂ
9 ਤੋਂ ਲੈ ਕੇ ਲਗਾਤਾਰ ਹੀ, ਜਦੋਂ ਪਾਰਲੀਮੈਂਟ ਪਹਿਲੀ ਵਾਰ ਮਿਲੀ ਸੀ, ਉਸ ਤੋਂ ਬਾਅਦ ਲਗਾਤਾਰ ਹੀ ਇਸ ਹਲਕੇ ਦੇ ਨਾਲ ਦਿਨ ਰਾਤ ਜਿਹੜਾ ਆਪਣੇ ਲੋਕਾਂ ਦੇ ਨੇੜੇ ਹੋ ਕੇ ਵਿਚਰੇ। ਇਸ ਕਰਕੇ ਜਦੋਂ ਐਮਐਲਏ ਬਣਿਆ ਸੀ ਰੋਪੜ ਤੋਂ, ਮਿਨਿਸਟਰ ਬਣਿਆ ਸੀ, ਉਦੋਂ ਵੀ ਇਹਨਾਂ, ਕਿਉਂਕਿ ਆਲੇ ਦੁਆਲੇ ਸਾਰਾ ਦਾ ਏਰੀਆ, ਉਦੋਂ ਵੀ ਸਾਰੇ ਵਰਕਰਾਂ ਦੀ ਬਾਂਹ ਅਸੀਂ ਜਿਹੜੀ ਹੈ ਜਿੱਥੇ ਲੋੜ ਪੈਂਦੀ ਸੀ ਫੜਦੇ ਰਹੇ। ਹੁਣ ਵੀ ਦਿਨ ਰਾਤ ਉਹਨਾਂ ਦੀ ਸੇਵਾ ਵਾਸਤੇ। ਇਸ ਕਰਕੇ ਮੈਂ ਆਪਣੀ ਇੱਛਾ ਅਨੰਦਪੁਰ ਸਾਹਿਬ ਤੋਂ ਲੜਨ ਵਾਸਤੇ ਪੇਸ਼ ਕੀਤੀ। ਬਾਕੀ ਦਾਅਵਾ ਤਾਂ ਕੋਈ ਵੀ ਕਰੇ, ਕਿਉਂਕਿ ਅੱਜ ਦੀ ਤਰੀਕ 'ਚ ਪੰਜਾਬ ਦੇ ਵਿੱਚ ਕਿਤੇ ਵੀ ਹਾਲੇ ਕੋਈ ਟਿਕਟ ਦਾ ਫੈਸਲਾ ਜਿਹੜਾ ਉਹ ਨਹੀਂ ਕੀਤਾ, ਕਿਉਂਕਿ ਫੈਸਲਾ ਇੱਕ ਬਕਾਇਦਾ ਪ੍ਰਕਿਰਿਆ ਤੋਂ ਬਾਅਦ ਹੁੰਦਾ। ਇਸ ਕਰਕੇ ਜਿਹੜਾ ਹੱਕ ਰੱਖਣਾ, ਕਿਉਂਕਿ ਸਾਰੀਆਂ ਪਾਰਟੀਆਂ 'ਚ ਜਿਹੜੇ ਆ ਲੋਕੀ ਕਲੇਮ ਕਰਦੇ ਆ, ਜਿਹਨੂੰ ਜਿਹਨੂੰ ਜਿੱਥੇ ਜਿੱਥੇ ਆਸ ਹੁੰਦੀ ਹੈ। ਇਸ ਕਰਕੇ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਨਾਲ ਜੁੜਿਆ ਹੋਇਆ, ਇਸ ਕਰਕੇ ਮੈਂ ਇੱਥੋਂ ਆਸ ਰੱਖਦਾ। ਇਸ ਕਰਕੇ ਜਦੋਂ ਪਾਰਟੀਆਂ ਫੈਸਲੇ ਕਰਨਗੀਆਂ, ਉਹ ਜੋ ਪਾਰਟੀਆਂ ਫੈਸਲੇ ਕਰਦੀਆਂ, ਉਹ ਸਾਰਾ ਕੁਝ ਵਿਚਾਰਦੀਆਂ ਉੱਤੇ।
ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀਆਂ ਅਫਵਾਹਾਂ ਚੱਲ ਰਹੀਆਂ ਸਰ, ਚਾਹੇ ਹੁਣ ਕੋਡ ਆਫ ਕੰਡਕਟ ਤਾਂ ਲੱਗ ਗਿਆ, ਪਰ ਤੁਸੀਂ
ਦੇਖੋ, ਗੱਲ ਇਹ ਹੈ ਕਿ ਸਰਕਾਰ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੀ ਹੈ, ਪਹਿਲਾਂ ਅਨੰਦਪੁਰ ਸਾਹਿਬ ਵਾਲੀ ਸੜਕ ਤਾਂ ਬਣਾ ਦਿਓ। ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਹੜੀ ਹੈ ਪਹਿਲੀ ਵਾਰੀ ਹੋਇਆ ਕਿ ਹੋਲੇ ਮਹੱਲੇ ਦੇ ਵਿੱਚ ਸੜਕ ਇਸ ਹੱਦ ਤੱਕ ਟੁੱਟ ਗਈ ਕਿ ਸਾਡੇ ਸੰਤ ਬਾਬਾ ਸਤਨਾਮ ਸਿੰਘ ਹੋਰਾਂ ਨੂੰ, ਕਿਲ੍ਹਾ ਆਨੰਦਗੜ੍ਹ ਵਾਲਿਆਂ ਨੂੰ ਆਪ ਉੱਥੇ ਬਹਿ ਕੇ ਕਾਰ ਸੇਵਾ ਕਰਕੇ ਤੇ ਗੜ੍ਹਸ਼ੰਕਰ ਤੋਂ ਜਿਹੜੀ ਸੜਕ ਆਉਂਦੀ ਹੈ ਅਨੰਦਪੁਰ ਸਾਹਿਬ ਨੂੰ, ਉਹਨੂੰ ਬਣਾਉਣਾ ਸ਼ੁਰੂ ਕੀਤਾ ਗਿਆ। ਜਿਹੜੀ ਸਰਕਾਰ ਸੜਕ ਨਹੀਂ ਬਣਾ ਸਕਦੀ ਅਨੰਦਪੁਰ ਸਾਹਿਬ, ਜਿਹੜੀ ਸਰਕਾਰ ਇਸ ਪੱਧਰ ਦੇ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਇੱਥੇ ਤਿਉਹਾਰ ਮਨਾਇਆ ਜਾਂਦਾ ਹੈ ਹੋਲੇ ਮਹੱਲੇ ਦਾ, ਉਹਦੇ ਤੇ ਬੇਸਿਕ ਜਿਹੜੀਆਂ ਸਹੂਲਤਾਂ ਹੁੰਦੀਆਂ ਸ਼ਰਧਾਲੂਆਂ ਨੂੰ, ਉਹ ਪ੍ਰੋਵਾਈਡ ਨਹੀਂ ਕਰ ਸਕਦੀ। ਉਹ ਸਰਕਾਰ ਤੋਂ ਤੁਸੀਂ ਸੋਚੀ ਜਾਓ ਵੀ ਇਹ ਤਾਂ ਕੁਝ ਵੀ ਕਹਿ ਦੇਣਗੇ ਵੋਟਾਂ ਲੈਣ ਵਾਸਤੇ। ਪਹਿਲਾਂ ਇਹ ਦੱਸੋ ਕਿ ਜੋ ਬਾਕੀ ਅੱਜ ਤੱਕ ਆ 2 ਸਾਲ ਹੋ ਗਏ ਆ, ਅਨੰਦਪੁਰ ਸਾਹਿਬ ਨੂੰ ਕੀ ਦਿੱਤਾ, ਇਹ ਤਾਂ ਜਰਾ ਦੱਸਣ ਦੀ ਕਿਰਪਾਲਤਾ ਕਰਨ।
ਸੜਕ ਦੀ ਸਰ ਤੁਸੀਂ ਗੱਲ ਕੀਤੀ ਹੈ।
ਕਿ ਰੋਪੜ ਜ਼ਿਲ੍ਹੇ ਨੂੰ ਕੀ ਦਿੱਤਾ ਜਿਹੜੀ ਹੈ, ਉਹ ਦੱਸਣ ਦੀ ਕਿਰਪਾਲਤਾ ਕਰਨ। ਇੱਥੇ ਸਾਰੇ ਪਾਸੇ ਜਿਹੜੀਆਂ ਪਹਿਲਾਂ ਸਹੂਲਤਾਂ ਐਗਜ਼ਿਸਟ ਕਰਦੀਆਂ ਸੀ, ਉਹ ਵੀ ਹੌਲੀ ਹੌਲੀ ਜਿਹੜੀਆਂ ਸਮਾਂ ਵਿਹਾ ਕੇ ਜਿਹੜਾ ਉਹ ਖਤਮ ਹੋਈ ਜਾਂਦੀਆਂ। ਕੋਈ ਤੁਸੀਂ ਜਿਹੜੀ ਹੈ ਸਕੂਲਾਂ ਦੀ ਇੰਪਰੂਵਮੈਂਟ ਨਹੀਂ ਕੀਤੀ, ਕੋਈ ਹੈਲਥ ਦੀ ਇੰਪਰੂਵਮੈਂਟ ਤੁਸੀਂ ਦੱਸ ਦਿਓ 1% ਇੱਥੇ ਕੀਤੀ ਹੋਵੇ। ਸਾਰੇ ਪਾਸੇ ਹੀ ਤੁਸੀਂ ਕੰਮ ਖਰਾਬ ਕੀਤਾ ਪਿਆ।
ਸਰਕਾਰ ਤਾਂ ਅਕਾਲੀ ਦਲ ਦੀ ਰਹੇ, ਲੇਕਿਨ ਸੜਕ ਜਿਹੜੀ ਹੈ ਉਸ ਸਮੇਂ ਵੀ ਨਹੀਂ ਬਣ ਪਾਈ ਜੀ।
ਨਹੀਂ, ਅਸੀਂ ਹੱਦ ਸਾਡੇ ਵੇਲੇ ਹਰ ਵਾਰੀ ਜਿਹੜੀ ਹੈਗੀ ਆ, ਅਸੀਂ ਲਗਾਤਾਰ ਜਦੋਂ ਹੋਲਾ ਮਹੱਲਾ ਹੁੰਦਾ ਸੀ, ਪੂਰਾ ਇਨਫਰਾਸਟ੍ਰਕਚਰ, ਚਾਹੇ ਉਹ ਸੜਕਾਂ ਸੀ ਜਾਂ ਦੂਜਾ ਸੀ, ਮੇਰੇ ਟਾਈਮ ਤੇ ਜਿੰਨੀ ਵਾਰੀ ਵੀ ਹੋਇਆ, ਅਸੀਂ ਵਧੀਆ ਤਰੀਕੇ ਨਾਲ ਸਾਰਾ ਰੂਟ ਪਹਿਲਾਂ ਤਿਆਰ ਕਰਦੇ।
ਹਮੇਸ਼ਾ ਹੀ, ਕਿਉਂਕਿ ਆਵਾਜਾਈ ਜ਼ਿਆਦਾ ਹੁੰਦੀ ਹੈ, ਇਸ ਕਰਕੇ ਜਿਹੜੀ ਟੁੱਟ ਭੱਜ ਹੁੰਦੀ ਹੈ। ਪਰ ਬਾਦਲ ਸਾਹਿਬ ਹਮੇਸ਼ਾ ਅਸੀਂ ਜਦੋਂ ਹੀ ਧਿਆਨ ਚ ਲਿਆਉਂਦੇ ਸੀ ਵੀ ਹੋਲਾ ਮਹੱਲਾ ਆਉਣ ਵਾਲਾ, ਤੇ ਇਮੀਡੀਏਟਲੀ ਚੀਫ ਇੰਜੀਨੀਅਰ ਨੂੰ ਆਰਡਰ ਹੋ ਜਾਂਦਾ ਸੀ ਵੀ ਜਿੰਨੀਆਂ ਅਪਰੋਚ ਰੋਡਸ ਹੈਗੀਆਂ ਸਾਰੀਆਂ ਵਧੀਆ ਤਰੀਕੇ ਨਾਲ, ਉਹ ਜਾ ਕੇ ਲੋਕਾਂ ਨੂੰ ਪੁੱਛ ਲਓ, ਹਰ ਵਾਰੀ ਬਣਦੀਆਂ ਰਹੀਆਂ। ਪਰ ਹੁਣ 7 ਸਾਲਾਂ ਤੋਂ ਆਹ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਜਾ ਕੇ ਜੀ ਸੰਤ ਮਹਾਂਪੁਰਖਾਂ ਨੂੰ ਪਿਛਲੀ ਵਾਰੀ ਵੀ ਭਰਤ ਪਾਉਣੀ ਪਈ ਸੀ, ਮਿੱਟੀ ਪਾਉਣੀ ਪਈ ਸੀ, ਹੁਣ ਐਤਕੀ ਜ਼ਿਆਦਾ ਕੰਮ ਖਰਾਬ ਹੋ ਗਿਆ ਤੇ ਸਾਰੀ ਸੜਕ ਹੀ ਉਹਨਾਂ ਨੂੰ ਆਪ ਰਿਪੇਅਰ ਕਰਨੀ ਪੈ ਰਹੀ।
ਜਿਹੜਾ ਅਕਾਲੀ ਦਲ ਦੇ ਨਾਲ।
ਬਿਲਕੁਲ, ਦੇਖੋ, ਜਿਵੇਂ ਕਿ ਤੁਸੀਂ ਦੱਸਿਆ ਕਿ ਇਲੈਕਸ਼ਨ ਦਾ ਜਿਹੜਾ ਐਲਾਨ ਆ ਉਹ ਹੋ ਚੁੱਕਿਆ ਤੇ ਚੋਣਾਂ ਦੇ ਵਿੱਚ ਯੂਥ ਦੀ ਜਿਹੜੀ ਭੂਮਿਕਾ ਉਹ ਬੜਾ ਵੱਡਾ ਅਹਿਮ ਰੋਲ ਹੁੰਦਾ। ਸੋ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਯੂਥ ਦੀ, ਯੂਥ ਵਿੰਗ ਦੀ, ਤਾਂ ਇੱਕ ਪ੍ਰਕਿਰਿਆ ਦੇ ਰਾਹੀਂ ਬੜੀ 2-2.5 ਮਹੀਨੇ ਇੱਕ ਪ੍ਰਕਿਰਿਆ ਚੱਲੀ ਹੈ। ਉਹ ਪ੍ਰਕਿਰਿਆ ਰਾਹੀਂ ਬੜੀ ਵਧੀਆ ਟੀਮ ਪੂਰੇ ਪੰਜਾਬ ਦੇ ਵਿੱਚ ਚੁਣ ਕੇ ਆਈ ਹੈ, ਚਾਹੇ ਭਾਵੇਂ ਉਹ ਸਟੇਟ ਪੱਧਰੀ ਹੋਵੇ, ਭਾਵੇਂ ਉਹ ਜ਼ਿਲ੍ਹਾ ਪੱਧਰੀ ਹੋਣ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਹੋਣ, ਸਾਰੇ ਬੜੇ ਮਿਹਨਤੀ ਕੰਮ ਕਰਨ ਵਾਲੇ, ਪੰਜਾਬ ਤੇ ਪੰਜਾਬੀ ਦਾ ਪਹਿਰਾ ਦੇਣ ਵਾਲੇ, ਚੰਗੀ ਸੋਚ ਵਾਲੇ ਨੌਜਵਾਨ ਇਸ ਪ੍ਰਕਿਰਿਆ ਰਾਹੀਂ ਚੁਣ ਕੇ ਆਏ ਨੇ, ਜਿਨ੍ਹਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਚੋਣਾਂ ਦੇ ਵਿੱਚ ਤੁਸੀਂ ਕਿਹਾ ਕਿ ਬੜਾ ਵੱਡਾ ਅਹਿਮ ਰੋਲ ਯੂਥ ਦਾ ਹੋਣ ਵਾਲਾ, ਕਿਉਂਕਿ ਯੂਥ ਅਕਾਲੀ ਦਲ ਨੇ ਸਾਰੇ ਕਮਰ ਕਸੇ ਕੱਸੇ ਹੋਏ ਨੇ। ਪੂਰੇ ਅਸੀਂ ਪੰਜਾਬ ਦੇ ਵਿੱਚ ਡਿਊਟੀਆਂ ਹਲਕਾ ਪੱਧਰੀ, ਬੂਥ ਪੱਧਰੀ ਲਾ ਰਹੇ ਹਾਂ ਤਾਂ ਕਿ ਕੱਲੇ ਕੱਲੇ ਬੂਥ ਤੇ ਜਾ ਕੇ ਇਸ ਗੱਲ ਦਾ ਜਿਹੜਾ ਹੋਕਾ ਦਿੱਤਾ ਜਾਵੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਨੂੰ ਬਚਾਉਣਾ, ਤਾਂ ਉਹ ਯੂਥ ਨੂੰ ਅੱਗੇ ਹੋ ਕੇ ਲੜਾਈ ਲੜਨੀ ਪਊਗੀ। ਅੱਜ ਲੋੜ ਹੈ, ਜਿਹੜੇ ਹਿਸਾਬ ਨਾਲ ਪੰਜਾਬ ਚਾਰੇ ਪਾਸੇ ਘਿਰਿਆ ਹੋਇਆ, ਜਿਹੜੇ ਹਿਸਾਬ ਨਾਲ ਅੱਜ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ, ਕੋਈ ਰੁਜ਼ਗਾਰ ਨਹੀਂ, ਦਿਨ ਦਿਹਾੜੇ ਗੋਲੀਆਂ, ਠੱਗੀਆਂ, ਚੋਰੀਆਂ, ਫਿਰੌਤੀਆਂ, ਹਰ ਪਾਸੇ ਜਿਹੜੀ ਕਰਪਸ਼ਨ ਦਾ ਬੋਲਬਾਲਾ, ਨਸ਼ਾ ਪਿੰਡ ਪਿੰਡ ਵਿਕ ਰਿਹਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਯੂਥ ਅਕਾਲੀ ਦਲ ਦੇ ਜਿਹੜੇ ਸਾਡੇ ਅਹੁਦੇਦਾਰ ਨੇ, ਵਰਕਰ ਨੇ, ਮੈਂਬਰ ਨੇ, ਉਹ ਬੂਥ ਪੱਧਰ ਤੇ ਜਾ ਕੇ ਇੱਕ ਜਾਗਰੂਕਤਾ ਮੁਹਿੰਮ ਵੀ ਚਲਾਉਣਗੇ ਤਾਂ ਕਿ ਜਿਹੜਾ ਭਟਕ ਕੇ ਪਿਛਲੇ ਸਮੇਂ ਦੇ ਵਿੱਚ ਹਰ ਵਰਗ ਨੇ ਇੱਕ ਬਦਲਾਅ ਦੇ ਚੱਕਰ ਦੇ ਵਿੱਚ, ਕਦੇ ਘਰ ਘਰ ਨੌਕਰੀ ਦੇ ਚੱਕਰ ਵਿੱਚ ਵੋਟਾਂ ਪਾ ਕੇ ਇਹੋ ਜਿਹੇ ਲੋਕਾਂ ਨੂੰ ਬਦਲਾਅ ਚੱਕਰ 'ਚ ਸੱਤਾ ਦੇ ਵਿੱਚ ਲਿਆਂਦਾ, ਗੱਦੀਆਂ ਤੇ ਬਿਠਾਇਆ, ਜਿਨ੍ਹਾਂ ਨੇ ਪੰਜਾਬ ਦਾ 2 ਸਾਲ ਵਿੱਚ ਬੇੜਾ ਗਰਕ ਕਰ ਕਰਕੇ ਰੱਖ ਦਿੱਤਾ। ਲੋਨ ਵੀ ਲੈ ਰਹੇ ਨੇ, ਕਰਜ਼ਾ ਵੀ ਲੈ ਰਹੇ ਨੇ, ਪਰ ਕਰਦੇ ਵੀ ਕੱਖ ਨਹੀਂ। ਇਹ ਪਹਿਲੀ ਵਾਰ ਹੋਇਆ ਕਿ ਜੇ ਕੋਈ ਸਰਕਾਰਾਂ ਥੋੜਾ ਬਹੁਤਾ ਜਾਂ ਜਿੰਨਾ ਵੀ ਲੋਨ ਲੈਂਦੀਆਂ ਸੀ, ਕਰਜ਼ਾ ਲੈਂਦੀਆਂ ਸੀ ਪੰਜਾਬ ਲਈ, ਕੁਝ ਕਰਦੇ ਤਾਂ ਸੀ, ਕੋਈ ਡਿਵੈਲਪਮੈਂਟ ਹੁੰਦੀ ਸੀ, ਕੋਈ ਗਲੀਆਂ ਨਾਲੀਆਂ ਲਈ ਹੁੰਦੇ ਸੀ, ਕੋਈ ਸੜਕਾਂ ਲਈ ਹੁੰਦੇ ਸੀ। ਇਹ ਪਹਿਲੀ ਵਾਰ ਹੋਇਆ 70 ਸਾਲ ਦੇ ਵਿੱਚ ਕਿ ਕਰਜ਼ਾ ਤਾਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ 4 ਤੋਂ 5 ਗੁਣਾ ਵੱਧ ਲੈ ਰਹੇ ਨੇ। ਜਿੰਨਾ ਕਰਜ਼ਾ ਮੈਨੂੰ ਲੱਗਦਾ 2 ਸਾਲ 'ਚ ਕੋਈ ਸਰਕਾਰ ਲੈਂਦੀ ਸੀ, ਇਹ 8 ਮਹੀਨਿਆਂ 'ਚ ਲੈ ਗਏ ਸੀ। ਹਾਲਾਤ ਇਹ ਨੇ, ਪਰ ਕਰਦੇ ਵੀ ਕੱਖ ਨਹੀਂ, ਕਿਤੇ ਲੱਗਿਆ ਵੀ ਦਿਖ ਨਹੀਂ ਰਿਹਾ। ਇਹ ਬੜੇ ਹਾਲਾਤ ਤਰਸਯੋਗ ਨੇ, ਕਿਉਂਕਿ ਦਿੱਲੀ ਨੂੰ ਭਰ ਭਰ ਝੋਲੀਆਂ ਇਨਡਾਇਰੈਕਟਲੀ ਤਰੀਕੇ ਨਾਲ ਜਾ ਰਹੀਆਂ ਨੇ। ਜਿਹੜੇ ਵੀ ਕੋਈ ਕੰਮ, ਕੋਈ ਠੇਕੇਦਾਰੀ ਥੋੜਾ ਬਹੁਤਾ ਜਿਹੜਾ ਕੰਮ ਕਰਦੇ ਨੇ, ਉਹ ਸਾਰਾ ਕੁਝ ਦਿੱਲੀ ਦੇ ਠੇਕੇਦਾਰਾਂ ਕੋਲ ਆ। ਸੋ ਅੱਜ ਲੋੜ ਆ ਕਿ ਪੂਰੇ ਹਰ ਵਰਗ ਨੂੰ ਉਜਾਗਰ ਕਰਕੇ, ਜਾਗਰਤੀ ਲਿਆ ਕੇ ਪੰਜਾਬ ਦੇ ਫਿਊਚਰ ਲਈ ਪੰਜਾਬ ਪੰਜਾਬੀਆਂ ਦੀ ਪਾਰਟੀ, ਪੰਥ ਦੀ ਪਾਰਟੀ, ਭਾਈਚਾਰਕ ਸਾਂਝ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬੀਆਂ ਦੀ ਅਸਲ ਨੁਮਾਇੰਦਗੀ ਕਰ ਸਕਦਾ। ਦੂਜੀ ਗੱਲ, ਅੱਜ ਇੱਥੇ ਰੂਪਨਗਰ ਵਿਖੇ, ਜ਼ਿਲ੍ਹਾ ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸ, ਉਹ ਨਿਰੋਲ ਤੇ ਨਿਰੋਲ ਇੱਕ ਸੇਵਾ ਭਾਵਨਾ ਵਾਲਾ ਤੇ ਧਾਰਮਿਕ, ਕਿਉਂਕਿ ਅੱਜ ਜਿਹੜੇ ਮਕਸਦ ਰਾਹੀਂ ਅਸੀਂ ਇੱਥੇ ਆਏ ਹਾਂ, ਹੋਲਾ ਮਹੱਲਾ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਹੋਲਾ ਮਹੱਲਾ, ਉਹ ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਉਹਦੇ ਵਿੱਚ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ, ਯੂਥ ਅਕਾਲੀ ਦਲ ਵੱਲੋਂ ਪਿਛਲੇ ਸਮੇਂ ਤੋਂ ਇੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਦਸ਼ਮੇਸ਼ ਪਿਤਾ ਦੀ ਕਿਰਪਾ ਦੇ ਨਾਲ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਮੇਰੀ ਦਸਤਾਰ ਮੇਰੀ ਸ਼ਾਨ। ਉਹ ਮੁਹਿੰਮ ਜਿਹੜੀ ਹੈ, ਉਹਦੇ ਰਾਹੀਂ ਦਸਤਾਰ ਕੈਂਪ ਲਾ ਕੇ ਨੌਜਵਾਨਾਂ ਨੂੰ, ਸਾਡੇ ਨੌਜਵਾਨਾਂ ਨੂੰ ਗੁਰੂ ਸਾਹਿਬ ਦੀ ਬਖਸ਼ੀ ਹੋਈ ਇਹ ਸਿਰ ਦਾ ਤਾਜ ਦਸਤਾਰ ਦੇ ਨਾਲ ਜੋੜਨ ਲਈ ਬੇਨਤੀ ਕੀਤੀ ਜਾਂਦੀ ਹੈ। ਪਹਿਲਾਂ ਸ੍ਰੀ ਚਮਕੌਰ ਸਾਹਿਬ ਸਿੰਘ ਜਿਹੜੀ ਸ਼ਹੀਦੀ ਸਭਾ ਸੀ, ਉਦੋਂ ਦਸਤਾਰ ਕੈਂਪ ਲਾਇਆ ਗਿਆ। ਫਿਰ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਸੀ ਛੋਟੇ ਸਾਹਿਬਜ਼ਾਦੇ, ਉੱਥੇ ਲਾਇਆ ਗਿਆ। ਉਸ ਤੋਂ ਬਾਅਦ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਲਵਾਇਆ ਗਿਆ। ਉਸੇ ਤਰ੍ਹਾਂ ਹੋਰ ਵੀ ਕਈ ਜਗ੍ਹਾ ਜਿਹੜੇ ਕੈਂਪ ਨੇ ਇਹ ਮੇਰੀ ਦਸਤਾਰ ਮੇਰੀ ਸ਼ਾਨ ਦੇ ਲਾਏ ਗਏ, ਜਿਹਦੇ ਵਿੱਚ ਸੈਂਕੜਿਆਂ ਹੀ ਨੌਜਵਾਨਾਂ ਨੇ, ਉਹ ਧੰਨਵਾਦ ਦਸ਼ਮੇਸ਼ ਪਿਤਾ ਦਾ, ਕਿਉਂਕਿ ਖਾਲਸੇ ਦੀ ਜਨਮ ਭੂਮੀ ਤੇ ਬੈਠੇ ਆ। ਕੋਟਾਨ ਕੋਟਾਨ ਧੰਨਵਾਦ ਦਸ਼ਮੇਸ਼ ਪਿਤਾ ਦਾ, ਜਿਨ੍ਹਾਂ ਨੇ ਕਿਰਪਾ ਕੀਤੀ। ਇਹ ਕੈਂਪਾਂ ਦੇ ਰਾਹੀਂ ਨੌਜਵਾਨ ਸਿੱਖੀ ਸਰੂਪ ਵੱਲ ਮੁੜ ਰਹੇ ਨੇ, ਨੌਜਵਾਨ ਦਸਤਾਰ ਬੰਨ੍ਹ ਕੇ ਫਖਰ ਮਹਿਸੂਸ ਕਰ ਰਹੇ ਨੇ। ਤੋਂ ਉਸੇ ਤਰ੍ਹਾਂ 24 ਤੇ 25 ਮਾਰਚ ਨੂੰ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਇਹ ਮੇਰੀ ਦਸਤਾਰ ਮੇਰੀ ਸ਼ਾਨ ਦਾ 2 ਦਿਨ ਕੈਂਪ ਚੱਲੂਗਾ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਜਿਹੜਾ ਕੈਂਪ ਆ 2 ਦਿਨ ਚੱਲਣਾ, ਜਿਹਦੇ ਵਿੱਚ ਸੈਂਕੜੇ ਹੀ ਨੌਜਵਾਨਾਂ ਨੂੰ ਬੇਨਤੀ ਕਰਕੇ ਉਹਨਾਂ ਦੀ, ਮੈਂ ਸਮਝਦਾ ਕਿ ਇੱਕ ਅਲਖ ਜਗਾ ਕੇ ਉਹਨਾਂ ਨੂੰ ਬੇਨਤੀ ਕਰਕੇ ਇਹ ਇੱਕ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਕਹਾਂਗੇ ਕਿ ਜੀ ਆਓ ਦਸਤਾਰਾਂ ਬੰਨ੍ਹੀਏ, ਗੁਰੂ ਵਾਲੇ ਬਣੀਏ, ਗੁਰੂ ਦੇ ਨਾਲ ਜੁੜੀਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਉਸੇ ਤਰ੍ਹਾਂ ਇਹ ਜਿਹੜਾ ਅੱਜ ਇੱਥੇ ਅਸੀਂ ਜਗ੍ਹਾ ਦੇਖਣ ਆਏ ਹਾਂ ਕਿ ਜਿਸ ਜਗ੍ਹਾ ਲਾ ਕੇ ਜਿੱਥੇ ਕੋਈ ਸੰਗਤ ਨੂੰ ਵੀ ਪਰੇਸ਼ਾਨੀ ਨਾ ਆਵੇ ਅਤੇ ਜਿੱਥੇ ਇਹ ਦਸਤਾਰ ਕੈਂਪ ਜਿਹੜਾ ਚੱਲ ਸਕੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਿਛਲੇ ਕੈਂਪਾਂ ਦੀ ਤਰ੍ਹਾਂ ਇਹ ਕੈਂਪ ਵੀ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਜਿਹੜਾ ਉਹ ਆਪ ਗੁਰੂ ਸਾਹਿਬ ਅੰਗ ਸੰਗ ਸਹਾਈ ਹੋ ਕੇ ਇਹ ਨੌਜਵਾਨਾਂ ਨੂੰ ਸੁਮੱਤ ਬਖਸ਼ਣ, ਉਹ ਦਸਤਾਰ ਬੰਨ੍ਹ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਦੇਖੋ, ਇਹ ਹਾਈ ਕਮਾਂਡ ਨੇ ਦੇਖਣਾ, ਜਿਹੜੇ ਵੀ ਕਿਤੇ ਕੋਈ, ਕਿਉਂਕਿ ਜਿਹੜੀਆਂ ਲੋਕ ਸਭਾ ਦੀਆਂ ਬਹੁਤ ਥੋੜ੍ਹੀਆਂ ਸੀਟਾਂ ਹੁੰਦੀਆਂ ਨੇ, 13 ਸੀਟਾਂ ਹੁੰਦੀਆਂ ਨੇ, ਉਹਦੇ ਚ ਸੀਨੀਅਰ ਲੀਡਰਸ਼ਿਪ ਨੇ ਵੀ ਸਾਰਾ, ਕਿਉਂਕਿ ਬੜਾ ਕੁਝ ਦੇਖਣਾ ਹੁੰਦਾ, ਸਾਰਾ ਦਿੱਲੀ ਜਾ ਕੇ ਪੰਜਾਬ ਦੇ ਹਿੱਤਾਂ ਦੀ ਲੜਾਈ ਲੜਨੀ ਹੁੰਦੀ ਆ। ਜਿਹੜੇ ਕੋਈ ਕਿਤੇ ਕਾਬਲ ਹੋਣਗੇ ਤਾਂ ਸਾਰਿਆਂ ਨੂੰ, ਮੈਂ ਸਮਝਦਾ ਕਿ ਇਕੱਲੀ ਮੈਂਬਰ ਪਾਰਲੀਮੈਂਟ ਨਹੀਂ, ਚਾਹੇ ਐਮਐਲਏ ਹੋਵੇ। ਪਹਿਲਾਂ ਵੀ ਮੈਂ ਸਮਝਦਾ ਕਿ ਸਭ ਤੋਂ ਵੱਧ, ਉਹ ਗੱਲ ਵੱਖਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਰੌਲਾ ਘੱਟ ਪਾਇਆ ਆ, ਬਦਲਾਅ ਵਾਲਾ ਰੌਲਾ ਤਾਂ ਬਹੁਤ ਪਾਇਆ, ਪਰ ਜੇ ਤੁਸੀਂ ਅੰਕੜੇ ਕੱਢ ਕੇ ਦੇਖੋਗੇ ਤਾਂ ਪਿਛਲੀ ਵਾਰੀ ਵਿਧਾਨ ਸਭਾ ਦੇ ਵਿੱਚ ਸਭ ਤੋਂ ਵੱਧ ਨੌਜਵਾਨਾਂ ਨੂੰ ਟਿਕਟਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਸੀ।
ਪਰ ਇਹ ਦੇ ਕੇ 10 ਬੰਦੇ ਨੂੰ ਟਿਕਟਾਂ ਭਾਵੇਂ ਅਕਾਲੀ ਦਲ 40 ਦਿੰਦਾ, ਅਕਾਲੀ ਦਲ ਨੇ ਜਿਤਾਇਆ ਨਹੀਂ ਕਦੇ ਬਹੁਤਾ। ਇਸ ਗੱਲ ਦੀ ਕੱਲੀ ਮੈਂ ਸਮਝਦਾ ਪ੍ਰਚਾਰ ਦੀ ਰਹੀ ਆ। ਸੋ ਜਿੱਥੇ ਵੀ ਜੇ ਕੋਈ ਬਲਾਕ ਸਮਿਤੀ ਦੀਆਂ ਚੇਅਰਮੈਨਾਂ ਦੀ ਗੱਲ ਕਰੀਏ, ਮੇਅਰਾਂ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ, ਹਰ ਵਰਗ, ਹਰ ਕੈਟਾਗਰੀ ਦੇ ਵਿੱਚ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਨੌਜਵਾਨਾਂ ਨੂੰ ਉਹਨਾਂ ਦੀ ਬਣਦੀ ਨੁਮਾਇੰਦਗੀ ਹਮੇਸ਼ਾ ਦਿੰਦੇ ਆਏ।